ਮਾਤਾ ਰਤਨੋ ਨੇ ਮਿਹਣੇ ਮਾਰ ਦਿੱਤੇ ਲੋਕਾਂ ਦੇ ਕਹੇ ਤੇ। ਵਾਕਿਆ ਫਸਲਾਂ ਚਰਾਈਆਂ ਸੀਆਂ, ਹਰੀਆਂ ਭਰੀਆਂ ਬਾਬਾ ਜੀ ਨੇ ਫਿਰ ਕਰਕੇ ਦਿਖਾਤੀਆਂ ਸੀਆਂ। ਜਿੱਥੇ ਆਪਾਂ ਪੈਸੇ ਸੱਟਦੇ ਆ ਨਾ, ਪੈਸੇ ਚੱਪੂ ਆ, ਉੱਥੇ ਚਿਮਟਾ ਮਾਰ ਕੇ ਬਾਬਾ ਜੀ ਨੇ ਲੱਸੀ ਦੇ ਫੁਆਰੇ ਵਗਾਤੇ ਸੀਗੇ। ਫਿਰ ਬਾਬਾ ਜੀ ਨੇ ਸਾਰੇ ਹੀ ਕੌਤਕ ਦਿਖਾ ਕੇ ਮਾਤਾ ਰਤਨੋ ਨੂੰ ਫਿਰ ਜਵਾਬ ਦੇ ਕੇ ਜਾਂਦੇ ਆ ਕਿ ਮਾਤਾ ਰਤਨੋ, ਤੇਰੀਆਂ ਜਿਹੜੀਆਂ ਰੋਟੀਆਂ ਦੇ ਮਿਹਣੇ ਮਾਰਿਆ ਉਹ ਵੀ ਤੈਨੂੰ ਮੋੜ ਦਿੱਤੀਆਂ, ਲੱਸੀਆਂ ਵੀ ਤੈਨੂੰ ਮੋੜ ਦਿੱਤੀਆਂ, ਹੁਣ ਅਸੀਂ ਤੇਰੇ ਕੋਲ ਨਹੀਂ ਰਹਿਣਾ। ਜੈਕਾਰਾ ਪਾਉਣਾ ਹਰੀ ਜੀ ਦਾ।
ਓ ਪੁੱਤਰ ਜਿਨ੍ਹਾਂ ਦੇ ਵਿਛੜੇ ਲੋਕੋ, ਤੇ ਕਿਤੇ ਕੀ ਉਹਨਾਂ ਦਾ ਜਿਉਣਾ। ਰਾਤ ਦਿਨ ਉਹਨਾਂ ਨੂੰ ਚੈਨ ਨਹੀਂ ਆਉਂਦੀ, ਛੁੱਟ ਜਾਂਦਾ ਖਾਣਾ ਪੀਣਾ, ਛੁੱਟ ਜਾਂਦਾ ਖਾਣਾ ਪੀਣਾ। ਜੈਕਾਰਾ ਪਾਉਣਾ ਹਰੀ ਜੀ ਦਾ।
ਇਸ ਤਰ੍ਹਾਂ ਬਾਬਾ ਜੀ ਜਾਂਦੇ ਤੇ ਮਾਤਾ ਕਿਸ ਤਰ੍ਹਾਂ ਤਰਲੇ ਕਰਦੀ ਆ। ਜੈਕਾਰਾ ਪਾਉਣਾ ਹਰੀ ਜੀ ਦਾ।
ਮੇਰੀ ਇੰਨੀ ਮਾਈ ਮੇਰੇ ਦਿਲਾਂ ਦੀ ਏ ਮਹਿਰਮੇ, ਜੋਗੀ ਹੁਣ ਚੱਲਣ ਦੇ ਪਾਲੇ ਨੀ ਅੰਮੀਏ, ਜੋਗੀ ਹੁਣ ਚੱਲਣ ਦੇ ਪਾਲੇ।
ਜੋਗੀ ਹੁਣ ਹੋ ਗਿਆ ਹਿਸਾਬ ਤੇਰਾ ਅੱਜ ਸਾਰਾ ਪੂਰਾ, ਜਿਹੜਾ ਕਹਿੰਦਾ ਸੀ ਸਾਡਾ ਨੀ ਵਾਦਾ। ਹੋ ਗਿਆ ਹਿਸਾਬ ਮੇਰਾ ਅੱਜ ਸਾਰਾ ਪੂਰਾ, ਜਿਹੜਾ ਕਹਿੰਦਾ ਸੀ ਸਾਡਾ ਨੀ ਵਾਦਾ। ਆਲੇ ਚੁੱਕੀ ਵਾਲਾ ਸਾਰਾ ਰੋਟੀਆਂ ਤੇ ਲੱਸੀ ਤੇਰਾ ਪੁੱਛਣਾ ਮੈਂ ਖਾਏ ਨੀ ਖਾਦਾ। ਆਲੇ ਬਾਰਾਂ ਸਾਲਾਂ ਰੋਟੀਆਂ ਤੇ ਲੱਕੜੀ ਤੇਰਾ ਗੁਜਰਾਂ ਦਾ ਮਾਰੇ
ਜੈਕਾਰਾ ਪੌਣਾ ਹਰੀ ਜੀ ਦਾ ਬੋਲ, ਜੈਕਾਰਾ ਪੌਣਾ ਹਰੀ ਜੀ ਦਾ। ਬਾਬਾ ਜੀ ਫਿਰ ਰਤਨੋ ਮਾਤਾ ਨੂੰ ਪਤਾ ਕੀ ਕਹਿ ਕੇ ਜਾਂਦੇ ਆ? ਬਾਰਾਂ ਸਾਲ ਚਰਾਈਆਂ ਗਊਆਂ, ਹੁਣ ਨਾ ਸਾਡੀ ਲੋੜ, ਅਸੀਂ ਚੱਲੇ ਮਾਤਾ ਰਤਨੋ, ਤੂੰ ਪਾਲੀ ਨਹੀਂ ਆਈ ਹੋ। ਜੈਕਾਰਾ ਪੌਣਾ ਹਰੀ ਜੀ ਦਾ ਬੋਲ।
ਆਜਾ ਕਰਕੇ ਮੋਰੀ ਸਵਾਰੀ, ਐਵੇਂ ਮਾਵਾਂ ਦੇ ਨਾਲ ਬੱਚਾ ਲੜੀਦਾ ਨੀ। ਹੋ ਮਾਵਾਂ ਝਿੜਕ ਲੈਣ ਭਾਵੇਂ ਲੱਖ ਵਾਰੀ, ਗੁੱਸਾ ਮਾਵਾਂ ਦੀ ਗੱਲ ਦਾ ਕਰੀਦਾ ਨੀ, ਗੁੱਸਾ ਮਾਵਾਂ ਦੀ ਗੱਲ ਦਾ ਕਰੀਦਾ ਨੀ। ਬਾਰਾਂ ਸਾਲ ਚਰਾਈਆਂ ਗਊਆਂ, ਹੁਣ ਨਾ ਸਾਡੀ ਲੋੜ। ਬਾਰਾਂ ਸਾਲ ਚਰਾਈਆਂ ਗਊਆਂ, ਹੁਣ ਨਾ ਸਾਡੀ ਲੋੜ।
ਵਿੱਚ ਆਇਆ ਰੱਖਿਆ ਬਾਲ ਬਣਾ ਕੇ। ਆਇਆ ਤੇਰੇ ਘਰ ਵਿੱਚ ਆਇਆ ਰੱਖਿਆ ਬਾਲ ਬਣਾ ਕੇ। ਅੰਨੋ ਦਾ ਪਾਇਆ ਵੇਖ ਲਿਆ ਅਜਮਾ ਕੇ। ਤੇ ਮਾਲਕ ਪੱਥਰ ਦਿੱਤਾ ਸੀਨਾ ਤੋੜ। ਬਾਲਕ ਨਾਥਾ ਫਸਲਾਂ ਸਭ ਚਰਾਈਆਂ। ਖੇਤਾਂ ਵਿੱਚ ਜਾ ਕੇ ਵੇਖ ਲੈ ਫਸਲਾਂ ਭੂਮਣ ਸਵਾਈਆਂ। ਤੇਰਾ ਬੇਨਤੀ ਤੇਰੇ ਅੱਗੇ ਕਰਾਂ ਬੇਨਤੀ, ਦੋਵੇਂ ਹੱਥ ਜੋੜ। ਸਾਰਾ ਸਾਲ ਚਰਾਈਆਂ ਗਊਆਂ ਹੋਈਆਂ ਕਾਚੀ ਲੋਰ। ਸਾਰਾ ਸਾਲ ਚਰਾਈਆਂ ਗਊਆਂ ਹੋਈਆਂ ਕਾਚੀ ਲੋਰ। ਬਾਲਕ ਨਾਥਾ ਫਸਲਾਂ ਸਭ ਚਰਾਈਆਂ। ਵੇਖ ਲੈ ਫਸਲਾਂ ਭੂਮਣ ਸਵਾਈਆਂ। ਅੱਗੇ ਕਰਾਂ ਬੇਨਤੀ, ਤੇਰੇ ਅੱਗੇ ਕਰਾਂ ਬੇਨਤੀ, ਦੋਵੇਂ ਹੱਥ ਜੋੜ। ਤੇਰਾ ਨਾਮ ਆਵੇ ਆਵੇ ਆਣਾ। ਇਹ ਅੱਖਾਂ ਕਰਾਈਆਂ ਵੇ ਵਾਪਸ ਨਹੀਂ ਆਉਣਾ। ਤੇਰੇ ਉੱਤੇ ਮਾਲਕ ਪੱਥਰ ਦਿੱਤਾ ਸੀਨਾ ਤੋੜ।
ਕਰਾ ਸ਼ਿਵ ਭੋਲੇ ਭੰਡਾਰੀ ਜੀ ਦਾ, ਕਰਾ ਗਣੇਸ਼ ਮਹਾਰਾਜ ਜੀ ਦਾ, ਕਰਾ ਝੰਡੀ ਪੀਰ ਮਹਾਰਾਜ ਜੀ ਦਾ, ਕਰਾ ਰਾਜਾ ਸਾਹਿਬ ਜੀ ਦਾ,
ਜੈਕਾਰਾ ਪੌਣਾ ਹਰੀ ਜੀ ਦਾ। ਇਹ ਸਾਰੀ ਦੁਨੀਆ 'ਚ ਹਿਸਾਬ ਕਿਤਾਬ ਚੱਲਦਾ। ਜਦ ਰਤਨੋ ਮਾਤਾ ਦਾ ਬਾਬਾ ਬਾਲਕ ਨਾਥ ਨਾਥ ਦੇ ਨਾਲ ਬਾਰਾਂ ਸਾਲਾਂ ਦਾ ਹਿਸਾਬ ਪੂਰਾ ਹੋ ਗਿਆ, ਰੋਟੀਆਂ ਲੱਸੀਆਂ ਉਹਨੂੰ ਦਿਖਾ ਕੇ, ਪਹਿਲਾਂ ਜਦ ਬਾਬਾ ਬਾਲਕ ਨਾਥ ਜੀ ਘਰ ਆਏ ਸੀ ਉਸ ਵੇਲੇ ਵਾਅਦੇ ਹੋਏ ਸੀ। ਬਾਬਾ ਬਾਲਕ ਨਾਥ ਕਹਿੰਦਾ ਸੀ ਕਿ ਮਾਤਾ ਰਤਨੋ, ਜਦੋਂ ਤੂੰ ਮੈਨੂੰ ਲੱਸੀ ਰੋਟੀਆਂ ਦੇ ਮਿਹਣੇ ਮਾਰੂੰਗੀ ਮੈਂ ਤੇਰਾ ਘਰ ਛੱਡ ਦੂੰਗਾ। ਉਸ ਵੇਲੇ ਤਾਂ ਮਾਤਾ ਰਤਨੋ ਕਹਿੰਦੀ, ਮੈਂ ਪੁੱਤ ਤੈਂ ਕਿਹੜਾ ਮੇਥੋਂ ਭਾੜਾ ਕਿਰਾਇਆ ਕੁਛ ਨਹੀਂ ਲੈਣਾ, ਮਿਹਨਤ ਤਾਂ ਕਰਨੀ ਆ, ਮੈਂ ਤੈਨੂੰ ਲੱਸੀ ਰੋਟੀਆਂ ਖਿਲਾਉਂਗੀ, ਕਦੇ ਮਿਹਣਾ ਨਹੀਂ ਮਾਰੂੰਗੀ। ਬਾਬਾ ਜੀ ਨੂੰ ਪਤਾ ਸੀ ਕਿ ਮੈਂ ਹਿਸਾਬ ਕਿਤਾਬ ਕਰਨਾ ਹੈ। ਜਦੋਂ ਹਿਸਾਬ ਪੂਰਾ ਹੋ ਗਿਆ ਫਿਰ ਮਾਤਾ ਰਤਨੋ ਨੇ ਵੀ ਕਹਿ ਦਿੱਤਾ, ਜੇ ਮੇਰੇ ਮੇਰਾ ਸਕਾ ਪੁੱਤ ਹੁੰਦਾ ਤਾਂ ਮੈਨੂੰ ਜੱਟਾਂ ਤੇ ਮਿਹਣੇ ਨਾ ਕਰਾਂਦਾ। ਬਾਬਾ ਜੀ ਨੇ ਵੀ ਕਹਿ ਦਿੱਤਾ ਕਿ ਜੇ ਮੈਂ ਤੇਰੇ ਪੇਟ ਤੋਂ ਜੰਮਿਆ ਹੁੰਦਾ ਤਾਂ ਫਿਰ ਤੂੰ ਮੈਨੂੰ ਲੱਸੀ ਰੋਟੀਆਂ ਦੇ ਮਿਹਣੇ ਨਾ ਮਾਰਦੀ। ਜਦੋਂ ਕਿਸੇ ਦਾ ਹਿਸਾਬ ਪੂਰਾ ਹੁੰਦਾ ਫਿਰ ਉਹ ਸਾਰੇ ਮਿਹਣੇ ਕਮੇਣੇ ਉਹ ਚੱਲਦੇ ਆ। ਬਾਬਾ ਜੀ ਫਿਰ ਇੱਥੋਂ ਸ਼ਾਹ ਤਲਾਈਆਂ ਤੋਂ ਉੱਠ ਕੇ ਗਰੂਨਾ ਝਾੜੀ ਚੱਲ ਗਏ। ਜਦ ਰਤਨੋ ਮਾਤਾ ਬਹੁਤ ਬੇਨਤੀਆਂ ਪੁਕਾਰਾਂ ਫਰਿਆਦਾਂ ਕਰਦੀ ਆ ਕਿ ਮੇਰੀ ਅੱਖਾਂ ਦੇ ਸਾਹਮਣੇ ਰਹਿ, ਬਾਬਾ ਜੀ ਨੇ ਉਹ ਕੌਤਕ ਹੋਰ ਰਚਾਉਣਾ ਸੀ ਗੋਰਖਨਾਥ, ਕਹਿੰਦੇ ਜਾ ਅੱਜ ਤੋਂ ਮੁੜ ਕੇ ਰੋਟੀ ਲੱਸੀ ਨਾ ਲੈ ਕੇ ਆਈ। ਜੇ ਕਹਿੰਦੀ ਮੈਂ ਦਰਸ਼ਨਾਂ ਮੈਨੂੰ ਰਹਿਣ, ਦਰਸ਼ਨ ਆ ਕੇ ਕਰ ਜਿਆ ਕਰੀ। ਮਾਤਾ ਰਤਨੋ ਦਰਸ਼ਨ ਕਰਨ ਜਾਂਦੀ ਆ, ਉਹ ਸਮਾਧੀ ਲਾ ਕੇ ਜਿੱਥੇ ਗਰੂਨਾ ਝਾੜੀ ਅਸੀਂ ਮੱਥਾ ਟੇਕਦੇ ਆ ਉੱਥੇ ਬੈਠੇ ਰਹਿੰਦੇ ਆ। ਥੋੜੇ ਦਿਨਾਂ ਤੇ ਬਾਅਦ ਗੋਰਖ ਦੀ ਮੰਡਲੀ ਇੱਕ ਆਉਂਦੀ ਆ। ਨਾਰਦ ਨੇ ਉਹ ਪੁਆੜਾ ਪਾਇਆ ਸੀ। ਨਾਰਦ ਨੇ ਕਿਹਾ ਸੀ ਗੋਰਖਨਾਥ ਨੂੰ, ਉਹ ਵੀ ਇਸ ਇਲਾਕੇ 'ਚ ਆਇਆ ਸੀ, ਕਿ ਤੇਰੇ ਕੋਲ ਤਿੰਨ ਸੌ ਸੱਠ ਚੇਲੇ ਆ, ਬੜਾ ਘਮੰਡੀ ਆ, ਕਹਿੰਦਾ ਦੁਨੀਆ ਦੇ ਵਿੱਚ ਮੇਰੇ ਨਾਲੋਂ ਤਕੜਾ ਕੋਈ ਨਹੀਂ। ਇੱਕ ਛੋਟਾ ਜਿਹਾ ਰਤਨੋ ਦੇ ਘਰ ਬਾਲਕ ਆ, ਉਹਨਾਂ ਫਸਲਾਂ ਪਹਿਲਾਂ ਚਰਾਤੀਆਂ ਫਿਰ ਉਗਾਤੀਆਂ, ਜੇ ਉਹਨੂੰ ਤੂੰ ਚੇਲਾ ਬਣਾ ਲਵੇਂ ਤਾਂ ਸਾਰੀ ਦੁਨੀਆ 'ਚ ਤੇਰਾ ਮਾਣ ਹੋ ਜਾਊਗਾ। ਉਹ ਗੋਰਖਨਾਥ ਨੂੰ ਬਹੁਤ ਗੁੱਸਾ ਲੱਗਾ। ਉਹ ਫਿਰ ਆ ਕੇ ਬਾਬਾ ਬਾਲਕ ਨਾਥ ਨੂੰ ਆਪਣਾ ਚੇਲਾ ਬਣਾਉਣ ਨੂੰ ਕਿਸ ਤਰ੍ਹਾਂ ਉੱਥੇ ਮੰਡਲੀ ਆਂਦੀ ਆ, ਬਾਬਾ ਬਾਲਕ ਨਾਥ ਫਿਰ ਚੇਲਾ ਉਸ ਦੇ ਬਣਦੇ ਨਹੀਂ, ਕਿਸ ਤਰ੍ਹਾਂ ਉੱਡ ਜਾਂਦੇ ਆ, ਉਹ ਭੇਟ ਤੁਹਾਨੂੰ ਸੁਣਾਉਂਦੇ ਆ। ਜੈਕਾਰਾ ਪਾਉਣਾ ਹਰੀ ਜੀ ਦਾ। ਬੋਲ।
ਜੇ ਤੂੰ ਮੈਨੂੰ ਚੇਲਾ ਕਰਨਾ, ਸ਼ਕਤੀ ਚਾਹੀਏ ਹੋਰ। ਜੇ ਤੂੰ ਮੈਨੂੰ ਚੇਲਾ ਕਰਨਾ, ਸ਼ਕਤੀ ਚਾਹੀਏ ਹੋਰ। ਵੇ ਅਸੀਂ ਚੱਲੇ ਗੋਰਖਾ, ਉਹ ਲਾ ਲੈ ਆਪਣਾ ਜ਼ੋਰ। ਵੇ ਅਸੀਂ ਚੱਲੇ ਗੋਰਖਾ, ਲਾ ਲੈ ਆਪਣਾ ਜ਼ੋਰ। ਜੇ ਤੂੰ ਮੈਨੂੰ ਚੇਲਾ ਕਰਨਾ, ਜੇ ਤੂੰ ਮੈਨੂੰ ਚੇਲਾ ਕਰਨਾ, ਸ਼ਕਤੀ ਚਾਹੀਏ ਹੋਰ। ਵੇ ਅਸੀਂ ਚੱਲੇ ਗੋਰਖਾ, ਉਹ ਲਾ ਲੈ ਆਪਣਾ ਸਵਾਰੀ ਕਰਕੇ ਜਾਣਾ ਤੇਰੇ ਡੇਰੇ ਵਿੱਚੋਂ, ਓਏ ਸਵਾਰੀ ਕਰਕੇ ਜਾਣਾ ਤੇਰੇ ਡੇਰੇ ਵਿੱਚੋਂ। ਓਏ ਲਾ ਲੈ ਤੇਰਾ ਜ਼ੋਰ ਤੂੰ ਲਾਉਣਾ ਭਾਵੇਂ ਮੈਨੂੰ ਪੁੱਛੋ, ਲਾ ਲੈ ਤੇਰਾ ਜ਼ੋਰ ਤੂੰ ਲਾਉਣਾ ਭਾਵੇਂ ਮੈਨੂੰ ਪੁੱਛੋ। ਮੈਂ ਨੀ ਤੇਰਾ ਚੇਲਾ ਬਣਨਾ, ਮੈਂ ਨੀ ਤੇਰਾ ਚੇਲਾ ਬਣਨਾ, ਇੱਕੋ ਗੁਰੂ ਦੀ ਲੋੜ ਆ। ਚੇਲਾ ਬਾਲਕ ਨਾਥਾ ਭੋਜਨ ਸਾਨੂੰ ਛਕਾ ਦੇ, ਚੇਲਾ ਬਾਲਕ ਨਾਥਾ ਭੋਜਨ ਸਾਨੂੰ ਛਕਾ ਦੇ। ਗੋਰਖ ਨਾਥਾ ਕਰੇ ਤੂੜੀਆਂ ਜ਼ਖਮੀ ਸਾਨੂੰ ਸਿਖਾ ਦੇ। ਗੋਰਖ ਨਾਥਾ ਕਰੇ ਤੂੜੀਆਂ ਜ਼ਖਮੀ ਸਾਨੂੰ ਸਿਖਾ ਦੇ। ਤੇਰਾ ਚੇਲਾ ਮੈਂ ਨਹੀਂ ਬਣਨਾ, ਤੇਰਾ ਚੇਲਾ ਮੈਂ ਨਹੀਂ ਬਣਨਾ, ਇੱਕੋ ਗੁਰੂ ਦੀ ਲੋੜ।
ਬਾਬਾ ਜੀ।